ਜਿਹੜੇ ਹੈਗੇ ਨੇ ਟੌਪ ਥ੍ਰੀ ਪੋਜੀਸ਼ਨ ਹਾਸਲ ਕੀਤੀਆਂ ਨੇ ਸਾਇੰਸ ਫੇਅਰ ਦੇ ਵਿੱਚ। ਸੋ ਇਹਨਾਂ ਬੱਚਿਆਂ ਦੇ ਸਾਰੀਆਂ ਵਿਦਿਆਰਥਣਾਂ ਕਲੈਪਿੰਗ ਇਹਨਾਂ, ਕਿਉਂਕਿ ਸੋ ਉਹਨਾਂ ਤੋਂ ਦੇ ਬਾਰੇ ਆਪਾਂ ਪ੍ਰੋਗਰਾਮ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਬੇਨਤੀ ਕਰਦਾ ਹਾਂ ਸਾਡੀ ਸੰਸਥਾ ਦੇ ਕੋਆਰਡੀਨੇਟਰ ਸਾਹਿਬਾਨ ਸ਼੍ਰੀ ਵਿਵੇਕ ਕਪੂਰ ਜੀ, ਮੈਡਮ ਸ਼ਿਵਿੰਦਰ, ਮੈਡਮ ਪਰਮਜੀਤ ਕੌਰ, ਨਵਦੀਪ ਕੱਕੜ ਜੀ, ਮੈਡਮ ਚੰਦਨ ਸੋਢੀ ਜੀ, ਸੋ ਇਹ ਵੀ ਕਿਰਪਾ ਕਰਕੇ ਜਿਹੜਾ ਉਹ ਮੰਚ ਤੇ ਆ ਜਾਣ। ਜਿਹੜਾ ਹੈਗਾ ਸੰਸਥਾ ਵੱਲੋਂ ਕੀਤਾ ਜਾ ਰਿਹਾ ਹੈ। ਸੋ ਇਸ ਤੋਂ ਅੱਗੇ ਏਕਮਪ੍ਰੀਤ ਕੌਰ, ਨਾਲ ਦੀ ਨਾਲ ਕਲੈਪਿੰਗ ਕਰੋ ਕਿਉਂਕਿ ਬਹੁਤ ਹੀ ਟਫ ਐਗਜ਼ਾਮ ਹੁੰਦਾ। ਹਰ ਸਾਲ ਜਿਹੜਾ ਇਹਦਾ ਸਿਲੇਬਸ ਹੈ ਪੰਜਾਹ ਪਰਸੈਂਟ ਤੋਂ ਵੱਧ। ਸੁਨੇਹਾ, ਕਲੈਪਿੰਗ ਬੇਟਾ, ਕਲੈਪਿੰਗ। ਕੱਲ ਨੂੰ ਤੁਸੀਂ ਵੀ ਇੱਥੇ ਖੜੇ ਹੋਵੋਗੇ, ਫਿਰ ਤੁਹਾਡੇ ਲਈ ਵੀ ਇੱਥੇ ਚੱਲ ਰਾਣੀ। ਇਸ ਤੋਂ ਬਾਅਦ ਚੰਚਲ ਰਾਣੀ, ਪ੍ਰੀਤ ਕੌਰ ਤੇ ਸੁਖਮਨੀ। ਨਿਸ਼ਾ ਤੋਂ ਬਾਅਦ ਕੋਮਲ ਤੇ ਆਪਣੇ ਪ੍ਰੀਤਪਾਲ ਕੌਰ, ਪ੍ਰੀਤ ਕਲੈਪਿੰਗ। ਮਹਿਕਦੀਪ ਤੋਂ ਅੱਗੇ ਔਰ ਇਸ ਇਹਨਾਂ ਬੱਚਿਆਂ ਦੇ ਕਿ ਜਿਨ੍ਹਾਂ ਨੇ ਇੱਕ ਲੱਗੀ ਹੋਈ ਸੀ, ਸਾਰੇ ਉਹਨਾਂ ਅਧਿਆਪਕਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਛੁੱਟੀ ਵਾਲੇ ਦਿਨ ਇਸ ਪੇਪਰ ਦੇ ਵਿੱਚ। ਜੀਓਗ੍ਰਾਫੀ ਸ਼੍ਰੀ ਪ੍ਰੇਮ ਕੁਮਾਰ ਜੀ, ਸਰਦਾਰ ਕੁਲਵਿੰਦਰ ਸਿੰਘ।
ਇਹਨਾਂ ਬੇਟਾ ਕੱਲ ਵੀ।
ਡਾਕਟਰ ਚੰਦਾ ਸਿੰਘ ਮਰਵਾਹ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਕੋਟਕਪੂਰਾ 'ਚ ਅੱਜ ਇੱਕ ਸੰਖੇਪ ਤੇ ਸਾਦਾ ਜਿਹਾ ਪ੍ਰੋਗਰਾਮ ਕੀਤਾ ਗਿਆ, ਜਿਹਦੇ ਵਿੱਚ ਪ੍ਰਬੁੱਧ ਭਾਰਤ ਫਾਊਂਡੇਸ਼ਨ ਪੰਜਾਬ ਵੱਲੋਂ ਪੂਰੇ ਪੰਜਾਬ ਦੇ ਵਿੱਚ ਇੱਕ ਮੁਕਾਬਲੇ ਦੀ ਪ੍ਰੀਖਿਆ ਕਰਾਈ ਜਾਂਦੀ ਹੈ। ਉਸ ਪ੍ਰੀਖਿਆ ਦੇ ਵਿੱਚ ਪੂਰੇ ਪੰਜਾਬ ਤੋਂ ਬੱਚੇ ਬਹਿੰਦੇ ਹੈ ਔਰ ਸਾਡੇ ਲਈ ਮਾਣ ਵਾਲੀ ਗੱਲ ਹੈ ਕਿ ਸਾਡੀ ਸੰਸਥਾ ਦੇ ਇਸ ਸਾਲ ਚਾਰ ਸੌ ਦੇ ਕਰੀਬ ਬੱਚੇ ਉਹ ਪ੍ਰੀਖਿਆ ਦੇ ਵਿੱਚ ਬੈਠੇ ਸੀ ਔਰ ਉਹਨਾਂ ਚੋਂ ਇੱਕੀ ਬੱਚਿਆਂ ਨੇ ਇਹ ਪ੍ਰੀਖਿਆ ਪਾਸ ਕੀਤੀ ਗਈ ਹੈ। ਫਾਊਂਡੇਸ਼ਨ ਡਾਕਟਰ ਬੀ ਆਰ ਅੰਬੇਦਕਰ ਜੀ ਦੇ ਪੱਖ ਦੇ ਉੱਤੇ, ਉਹਨਾਂ ਦੇ ਜੀਵਨ ਦੇ ਉੱਤੇ ਜਾਂ ਸੰਵਿਧਾਨ ਦੇ ਪੱਖ ਦੇ ਉੱਤੇ ਜਿਹੜਾ ਇਹ ਕੰਪੀਟੀਸ਼ਨ ਕਰਾਉਂਦੀ ਹੈ। ਔਰ ਸਾਡੇ ਲਈ ਮਾਣ ਵਾਲੀ ਗੱਲ ਹੈ ਕਿ ਸਾਡੀ ਸੰਸਥਾ ਦੀਆਂ ਇੱਕੀ ਵਿਦਿਆਰਥਣਾਂ ਨੇ ਜਿਹੜੀਆਂ ਨੇ ਇਹ ਪ੍ਰੀਖਿਆ ਪਾਸ ਕੀਤੀ ਹੈ, ਉਹਨਾਂ ਨੂੰ ਹਜ਼ਾਰ ਰੁਪਈਆ ਪਰ ਬੱਚਾ ਜਿਹੜਾ ਹੈਗਾ ਉਹ ਸੰਸਥਾ ਵੱਲੋਂ ਇਨਾਮ ਵਜੋਂ ਦਿੱਤਾ ਗਿਆ। ਔਰ ਪਿਛਲੇ ਸਾਲ ਸਾਡੀਆਂ ਇਕਵੰਜਾ ਬੱਚਿਆਂ ਨੇ ਇਹ ਇਨਾਮ ਲਿਆ ਸੀ। ਔਰ ਇਸ ਤਰ੍ਹਾਂ ਦੇ ਮੁਕਾਬਲਾ ਜਿਹੜਾ ਬੱਚਿਆਂ ਜਿੱਤ ਕੇ ਆਉਂਦੀਆਂ, ਜਦੋਂ ਉਹਨਾਂ ਨੂੰ ਸਕੂਲ ਦੇ ਵਿੱਚ ਸਨਮਾਨਿਤ ਕੀਤਾ ਜਾਂਦਾ ਹੈ, ਤਾਂ ਸਾਡੇ ਬਾਕੀ ਬੱਚਿਆਂ ਦੇ ਵਿੱਚ ਇੱਕ ਬੜੀ ਹੌਸਲੇ ਦੀ ਭਾਵਨਾ ਪੈਦਾ ਹੁੰਦੀ ਹੈ ਕਿ ਅਸੀਂ ਅਗਲੇ ਸਾਲ ਵੱਧ ਜਿਹੜਾ ਉਹਦੇ ਵਿੱਚ ਹਿੱਸਾ ਲਵਾਂਗੀਆਂ। ਔਰ ਸਾਡੇ ਲਈ ਮਾਣ ਵਾਲੀ ਗੱਲ ਹੈ ਕਿ ਸਾਡੀ ਸਮੁੱਚੀ ਟੀਮ ਸ਼੍ਰੀ ਮਨੋਹਰ ਲਾਲ ਜੀ ਹੋਰਾਂ ਦੀ ਅਗਵਾਈ ਵਿੱਚ, ਰਿਟਾਇਰਡ ਲੈਕਚਰਰ ਨੇ, ਉਹਨਾਂ ਦੀ ਅਗਵਾਈ ਵਿੱਚ ਇਹ ਸਾਰੀ ਪ੍ਰਕਿਰਿਆ ਨੂੰ ਸਿਰੇ ਚੜਾਉਂਦੇ ਹੈ। ਸੋ ਤੁਸੀਂ ਪ੍ਰੈਸ ਵਾਲੇ ਸੱਜਣ ਜਿੰਨੇ ਵੀ ਆਏ ਹੋ, ਸਾਡੀ ਐਡੀ ਵੱਡੀ ਐਕਟੀਵਿਟੀ ਪੂਰੇ ਪੰਜਾਬ 'ਚ ਜਦੋਂ ਜਾਊਗੀ ਤੇ ਬਾਕੀ ਲੋਕਾਂ ਲਈ ਜਾਂ ਵਿਦਿਆਰਥੀਆਂ ਲਈ ਵੀ ਇਹ ਪ੍ਰੇਰਨਾ ਸਰੋਤ ਬਣੂਗੀ। ਤੇ ਇਹਨਾਂ ਜਿੱਤਣ ਵਾਲੇ ਵਿਦਿਆਰਥੀਆਂ ਨੂੰ ਤੇ ਅਧਿਆਪਕੀ ਅਧਿਆਪਕ ਕਰਨ ਵਾਲੇ ਮੇ ਅਧਿਆਪਕ ਮਿਹਨਤੀ ਅਧਿਆਪਕਾਂ ਨੂੰ ਇਸ ਦਿਨ ਦੇ ਉੱਤੇ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਤੇ ਵਿਸ਼ਵਾਸ ਦਿਵਾਉਣਾ ਮੈਂ ਕਿ ਆਉਣ ਵਾਲੇ ਸਾਲ 'ਚ ਅਸੀਂ ਪੂਰੇ ਪੰਜਾਬ 'ਚ ਜਿਹੜਾ ਪਹਿਲਾ ਇਨਾਮ ਹੈ, ਉਹ ਜ਼ਰੂਰ ਲੈ ਕੇ ਆਵਾਂਗੇ।
ਮੇਰਾ ਨਾਮ ਪ੍ਰਭਜੀਤ ਕੌਰ ਹੈ। ਮੈਂ ਡਾਕਟਰ ਚੰਦਾ ਸਿੰਘ ਮਰਵਾਹ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਜਮਾ ਦੀ ਵਿਦਿਆਰਥਣ ਹਾਂ। ਮੈਂ ਗਿਆਰ੍ਹਵੀਂ ਏ ਜਮਾਤ ਦੀ ਵਿਦਿਆਰਥਣ ਹਾਂ ਅਤੇ ਅੱਜ ਮੈਨੂੰ ਬਹੁਤ ਖੁਸ਼ੀ ਹੋਈ ਹੈ ਕਿ ਮੈਂ ਪ੍ਰਬੁੱਧ ਭਾਰਤ ਫਾਊਂਡੇਸ਼ਨ ਦੇ ਸਿਕਸਟੀਨਥ ਬੁੱਕ ਕੰਪੀਟੀਸ਼ਨ ਦੇ ਵਿੱਚ ਮੈਰਿਟ ਪੋਜੀਸ਼ਨ ਹਾਸਲ ਕੀਤੀ ਹੈ ਅਤੇ ਮੇਰੇ ਨਾਈਨਟੀ ਫੋਰ ਮਾਰਕਸ ਆਏ ਹੈ। ਅੱਜ ਮੈਨੂੰ ਬਹੁਤ ਖੁਸ਼ੀ ਹੋਈ ਹੈ ਅਤੇ ਮੈਂ ਇਹ ਮੈਰਿਟ ਪੋਜੀਸ਼ਨ ਆਪਣੇ ਟੀਚਰਸ ਦੇ ਸਦਕਾ ਹੀ ਹਾਸਲ ਕੀਤੀ ਹੈ ਅਤੇ ਮੈਂ ਪ੍ਰਿੰਸੀਪਲ ਸਰ ਨਵਦੀਪ ਸਰ ਨੂੰ thank you ਕਰਨਾ ਚਾਹੁੰਦੀ ਹਾਂ, ਜਿਨ੍ਹਾਂ ਨੇ ਇਸ ਕੰਪੀਟੀਸ਼ਨ ਦੀ ਤਿਆਰੀ ਕਰਵਾਉਣ ਦੇ ਲਈ ਸਾਡਾ ਪੂਰਾ ਸਾਥ ਦਿੱਤਾ। Thank you.